ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਇੱਥੇ ਜੋ Sangrur ਜ਼ਿਲ੍ਹੇ ਦੇ ਪਿੰਡ ਗੁੱਜਰਾਂ ਵਿਖੇ ਇੱਕ ਮੰਦਭਾਗੀ ਘਟਨਾ ਵਾਪਰੀ ਆ, ਦੁਖਦਾਈ ਘਟਨਾ ਵਾਪਰੀ ਆ। ਤੁਹਾਨੂੰ ਦੱਸ ਦਈਏ ਕਿ Sangrur ਦੇ ਨਾਲ ਲੱਗਦੇ ਗੁੱਜਰਾਂ ਪਿੰਡ 'ਚ ਦੇਰ ਰਾਤ ਕੁਝ ਵਿਅਕਤੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਸ਼ਰਾਬ ਪੀਤੀ ਸੀ। ਸ਼- ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਤੁਹਾਨੂੰ ਦੱਸ ਦਈਏ ਕਿ ਜੇਕਰ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਵਿੱਚ ਚਾਰ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ, ਚਾਰ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ। ਤੁਸੀਂ ਮੇਰੇ ਪਿੱਛੇ ਵੀ ਵੇਖ ਸਕਦੇ ਹੋ ਕਿ ਗਮਗੀਨ ਮਾਹੌਲ ਆ, ਜੋ ਪਿੰਡ ਦੇ ਲੋਕ ਨੇ ਉਹ ਇੱਥੇ ਮੌਜੂਦ ਨੇ। ਅਜੇ ਵੱਡੀ ਗੱਡੀ ਗਿਣਤੀ ਦੇ ਵਿੱਚ ਪਿੰਡ ਵਾ ਛੋਟੇ ਛੋਟੇ ਘਰ ਨੇ ਅਤੇ ਬਿਰਲਾਪ ਕਰਦੇ ਹੋਏ ਨਜ਼ਰ ਆਉਂਦੇ ਨੇ ਪਰਿਵਾਰਕ ਮੈਂਬਰ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਇਸ ਸਮੇਂ ਦੀ ਜੋ ਵੱਡੀ ਖਬਰ ਆ, ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿੰਡ ਗੁੱਜਰਾਂ ਤੋਂ ਸਾਹਮਣੇ ਆ ਰਹੀ ਆ, ਪਿੰਡ ਗੁੱਜਰਾਂ ਤੋਂ ਸਾਹਮਣੇ ਆ ਰਹੀ ਆ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਆ ਅਤੇ ਦੱਸਿਆ ਜਾ ਰਿਹਾ ਕਿ ਦੋ ਵਿਅਕਤੀ ਦੋ ਵਿਅਕਤੀਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਆ। ਦੱਸਿਆ ਜਾ ਰਿਹਾ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਜੋ ਦਿਹਾੜੀਦਾਰ ਲੋਕ ਸੀ ਉਹਨਾਂ ਦੇ ਉੱਤੇ ਕਹਿਰ ਟੁੱਟਿਆ, ਮੌਤ ਦਾ ਕਹਿਰ ਟੁੱਟਿਆ ਤੇ ਚਾਰ ਪਰਿਵਾਰਾਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਚੁੱਕੇ ਨੇ। Sangrur ਜ਼ਿਲ੍ਹੇ ਦੇ ਗੁੱਜਰਾਂ ਪਿੰਡ ਦੇ ਵਿੱਚ ਖੜੇ ਹਾਂ ਇਸ ਸਮੇਂ ਅਸੀਂ। ਤੁਹਾਨੂੰ ਦੱਸ ਦਈਏ ਕਿ ਚਾਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਪਿੰਡ ਵਾਸੀ ਇੱਥੇ ਮੌਜੂਦ ਨੇ, ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਮੌਜੂਦ ਨੇ। ਚਾਰੇ ਪਾਸੇ ਸੱਥਰ ਵਿਛੇ ਹੋਏ ਦਿਖਾਈ ਦੇ ਰਹੇ ਨੇ। ਦੱਸਿਆ ਜਾ ਰਿਹਾ ਕਿ ਜਿੱਥੇ ਚਾਰ ਵਿਅਕਤੀਆਂ ਦੀ ਮੌਤ ਹੋ ਗਈ, ਉੱਥੇ ਹੀ ਦੋ ਗੰਭੀਰ ਵੀ ਦੱਸੇ ਜਾ ਰਹੇ ਨੇ। ਜ਼ਿਆਦਾ ਜਾਣਕਾਰੀ ਦੇ ਲਈ ਪਿੰਡ ਵਾਸੀਆਂ ਨਾਲ ਗੱਲ ਕਰ ਲੈਣ। ਕੀ ਨਾਮ ਵੀਰ?
ਮੈਂ ਤਾਂ ਘੱਗੇ ਤੋਂ ਹਾਂ ਜੀ।
ਕੀ ਨਾਮ ਹੈ ਤੁਹਾਡਾ?
ਕ੍ਰਿਸ਼ਨ ਸਿੰਘ ਜੀ।
ਕ੍ਰਿਸ਼ਨ ਜੀ, ਕੀ ਭਾਣਾ ਵਾਪਰਿਆ?
ਭਾਣ ਦਾ ਹੁਣ ਆਪਾਂ ਨੂੰ ਕੀ ਪਤਾ ਜੀ, ਮੇਰੇ ਤਾਂ ਭਣੋਈਆ ਦੀ ਇਹ ਇਹ ਤਾਂ ਹੁਣ ਮੌਕੇ ਤੇ ਆਏਂਗੇ, ਕੋਈ ਪਤਾ ਨਹੀਂ ਜੀ, ਪਤਾ ਲੱਗੂਗਾ ਜੀ।
ਨਹੀਂ, ਦੱਸਿਆ ਜਾ ਰਿਹਾ ਕਿ ਜ਼ਹਿਰੀਲੀ ਸ਼ਰਾਬ ਪੀਤੀ ਆ, ਕਈ ਬੰਦਿਆਂ ਨੇ ਰਾਤ ਸ਼ਰਾਬ ਪੀਤੀ ਆ, ਚਾਰ ਵਿਅਕਤੀਆਂ ਦੀ ਉਹਨਾਂ ਚੋਂ ਮੌਤ ਵੀ ਹੋ ਗਈ ਆ, ਉਹਨਾਂ ਵਿੱਚ ਇੱਕ ਤੁਹਾਡਾ ਭਣੋਈਆ ਵੀ ਆ।
ਹਾਂ ਜੀ ਹਾਂ ਹਾਂ ਵਿੱਚੇ ਮੇਰੇ ਭਣੋਈਆ ਜੀ, ਦੋਵੇਂ ਭਾਈ ਸਕੇ ਭਾਈ ਨੇ ਜੀ, ਜੁੜਵਾ ਭਾਈ ਤੇ ਮਤਲਬ ਇਹ। ਇਹਨਾਂ ਦੀ ਦੋਵਾਂ ਦੀ ਮੌਤ ਹੋ ਗਈ ਤੇ ਹੁਣ ਅਸੀਂ ਤਾਂ ਪਤਾ ਲੱਗਣ ਤੋਂ ਹੁਣ ਇਹ ਆ ਕੇ ਹੀ ਖੜ੍ਹੇ, ਦੋ ਮਿੰਟ ਹੋਏ ਨੇ ਬਸ ਆ ਕੇ ਪਤਾ ਲੱਗ।
ਜੀ ਜੀ ਬਿਲਕੁਲ। ਨਾਮ ਵੀਰੇ?
ਸੁਖਵਿੰਦਰ ਸਿੰਘ।
ਸੁਖਵਿੰਦਰ, ਕੀ ਗੱਲ ਹੋਈ ਆ? ਪਤਾ ਲੱਗਿਆ ਕਿ ਜ਼ਹਿਰੀਲੀ ਸ਼ਰਾਬ ਪੀਤੀ ਗਈ ਆ, ਚਾਰ ਵਿਅਕਤੀਆਂ ਦੀ ਮੌਤ ਹੋ ਗਈ ਆ, ਦੋ ਦੀ ਹਾਲਤ ਗੰਭੀਰ ਆ।
ਪੀਤੀ ਤਾਂ ਹੈਗੀ ਆ ਜੀ, ਹਰਿਆਣੇ ਵਾਲੀ ਕਹਿੰਦੇ ਨੇ ਵੀ ਹਰਿਆਣੇ 'ਚੋਂ ਆਈ ਸੀਗੀ। ਐਵੇਂ ਨਹੀਂ ਪਤਾ ਵੀ ਆਪਾਂ ਕਿਸੇ ਦਾ ਨਾਮ ਨਹੀਂ ਲੈ ਸਕਦੇ ਵੀ ਕਿਹਤੋਂ ਲੈ ਕੇ ਪੀਤੀ ਆ, ਉਹ ਤਾਂ ਉਹੀ ਦੱਸਣਗੇ।
ਕੀ ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈ ਹਰਿਆਣੇ ਦੀ ਸ਼ਰਾਬ?
ਹੁੰਦੀ ਆ ਜੀ, ਹੁੰਦੀ ਆ।
ਦੱਸਿਆ ਜਾ ਰਿਹਾ ਕਿ ਬੜੇ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਸੀ ਵਿਅਕਤੀ।
ਹਾਂ ਜੀ ਹਾਂ, ਉਹ ਤੀ ਜਿਵੇਂ ਉਹ ਮਸ਼ੀਨਾਂ 'ਤੇ ਜਾਂਦੇ ਤੇ ਜੀ ਸੀਜ਼ਨ ਲਾਉਣ, ਅਤੇ ਮੇਰੇ ਚਾਚੇ ਤੇ ਇਹ ਦੋਏ ਸਕੇ ਜੀ, ਅਤੇ ਉਹ ਤਾਂ ਦਾਰੂ ਵੀ ਨਹੀਂ ਪੀਂਦੇ ਤੇ ਵੈਸੇ, ਇਹ ਜੁੜਵਾ ਤੇ ਜੀ ਦੋਏ ਭਾਈ। ਹੂੰ ਅਤੇ ਇਹਨਾਂ ਦੇ ਤਿੰਨ ਬੇਟੇ ਤੇ ਜੀ, ਉਹਨਾਂ ਦੇ ਇੱਕ ਮੁੰਡਾ ਇੱਕ ਕੁੜੀ ਆ, ਛੋਟੇ ਛੋਟੇ ਜਵਾਕ ਨੇ ਜੀ। ਜਿਹੜੇ ਉਹ ਰਮਦਾਸੀਆਂ ਦੇ ਡੈਥ ਹੋਈ ਆ, ਉਹ ਅਜੇ ਮੈਨੂੰ ਲੱਗਦਾ ਡੇਢ ਕੁ ਮਹੀਨੇ ਦਾ ਹੀ ਮੁੰਡਾ ਜੀ ਉਹਦਾ, ਛੋਟਾ ਜੀ, ਛੋਟੀ ਜਿਹੀ ਉਮਰ ਦੀ ਤੀ ਜੀ ਉਹ।
ਬਿਲਕੁਲ, ਇਹ ਤੁਸੀਂ ਜਿੱਥੇ ਪਿੰਡ ਵਾਸੀ ਨੇ ਆਖਿਆ ਜੋ ਇਹਨਾਂ ਦੇ ਚਾਚੇ ਲੱਗਦੇ ਸੀ, ਜੁ- ਜੁੜਵਾ ਸੀ, ਦੱਸਿਆ ਜਾ ਰਿਹਾ ਕਿ ਜੁੜਵਾ ਸੀ, ਉਹਨਾਂ ਦੀ ਮੌਤ ਹੋ ਚੁੱਕੀ ਆ। ਦੱਸਿਆ ਜਾ ਰਿਹਾ ਕਿ ਹਰਿਆਣੇ ਦੇ ਵਿੱਚੋਂ ਸ਼ਰਾਬ ਇਸ ਜ- ਪਿੰਡ ਦੇ ਵਿੱਚ ਸਪਲਾਈ ਹੁੰਦੀ ਆ, ਜਿਸ ਦੇ ਕਾਰਨ ਤੁਸੀਂ ਵੇਖ ਸਕਦੇ ਹੋ, ਮੈਂ ਜਿਸ ਤਰ੍ਹਾਂ ਪਹਿਲਾਂ ਆਖਿਆ ਕਿ ਸੱਥਰ ਵਿਛਰੇ ਵਿਛ ਗਏ ਨੇ, ਚਾਰ ਘਰਾਂ ਦੇ ਵਿੱਚ ਸੱਥਰ ਵਿਛ ਗਏ ਨੇ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ। ਪਿੰਡ ਦੇ ਵਿੱਚ ਇਸ ਸਮੇਂ ਸ਼ੋਕ ਦੀ ਲਹਿਰ ਆ। ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਪਿੰਡ ਗੁੱਜਰਾਂ ਦੀ, ਤਾਂ ਗੁੱਜਰਾਂ ਦੇ ਵਿੱਚ ਜੋ ਇਸ ਸਮੇਂ ਦੱਸਿਆ ਜਾ ਰਿਹਾ ਕਿ ਸ਼ਰਾਬ ਪੀਣ ਦੇ ਨਾਲ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਆ। ਬਾਈ ਚਰਨਜੀਤ ਭਾਣਾ, ਦੁਖਦਾਈ ਖਬਰ ਆ, ਚਾਰ ਵਿਅਕਤੀਆਂ ਦੀ ਮੌਤ ਹੋ ਗਈ ਆ, ਕੀ ਘਟਨਾ ਵਾਪਰੀ ਸੀ?
ਚਰਨਜੀਤ ਜੀ। ਦਾਰੂ ਪੀਤੀ ਹੈ ਜੀ, ਦਾਰੂ ਇੱਥੇ ਸਾਰਿਆਂ ਨੇ ਪੀਤੀ ਹੈਗੀ, ਦਾ- ਤਿੰਨ ਚਾਰੇ ਨੇ ਦਾਰੂ ਪੀਤੀ ਹੈ, ਚਾਰ ਹੀ ਮੁੱਕ ਗਏ। ਹਾਂ, ਇਹ ਤਾਂ ਪਿੰਡ 'ਚ ਵੇਚਦੇ ਨੇਗੇ। ਹਾਂ, ਬਾਹਰੋਂ ਹੁਣ ਕਬ ਕੀ ਪਤਾ ਹੁਣ ਬਾਹਰੋਂ ਕਿੱਥੋਂ ਲਿਆਉਂਦੇ ਨੇਗੇ। ਐ ਤਾਂ ਹੁਣ ਸਾਨੂੰ ਅਸੀਂ ਕਿਹੜਾ ਨਾਲ ਜਾਂਦੇ ਆ। ਹੁਣ ਆਏ ਆ ਵੀ ਦਾਰੂ ਵੇਚਣ ਵਾਲੇ ਦਾ ਪਤਾ ਹੈਗਾ ਵੀ ਇੱਥੇ ਵੇਚਦੇ ਨੇ।
ਬੀਬੀ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਕਿਉਂਕਿ ਚਾਰ ਘਰਾਂ ਦੇ ਬੜਾ ਦੁਖਦਾਇਕ ਆ, ਚਿਰਾਗ ਬੁਝ ਗਏ ਨੇ, ਕਮਾਉਣ ਕ- ਵਾਲਾ ਕੋਈ ਵੀ ਨਹੀਂ।
ਹਾਂ, ਵੇਚਦੇ ਨੇ ਵੀਰੇ, ਵੇਚਦੇ ਨੇ।
ਜੀ ਜੀ
ਆਪਾਂ ਤਾਂ ਹੁਣ ਵੇਚ, ਹਾਂ, ਹੁਣ ਬਾਹਰੋਂ ਤਾਂ ਬ- ਬਾਹਰੋਂ ਹੀ ਲੈ ਕੇ ਆਉਣਗੇ। ਹਾਂ
ਇਹ ਕੋਈ ਕਾਰਵਾਈ ਨਹੀਂ ਕਰਦਾ।
ਹਾਂ।
ਜੀ ਜੀ ਬਿਲਕੁਲ ਤੇ ਵੀ ਕਿਰਨਵਾਲ, ਚਾਰ ਲੋਕਾਂ ਦੀ ਮ- ਮੌਤ ਹੋ ਗਈ ਆ, ਕੀ ਬੋਲਣਾ ਚਾਹੁੰਦੇ ਹੋ?
ਕਿਰਨਪਾਲ ਜੀ। ਅਸੀਂ ਇਹ ਕਹਿੰਦੇ ਵੀ ਸਭ ਨੂੰ ਸਹਾਇਤ ਚ- ਵਧੀਆ ਪਿੰਡ 'ਚ ਨਸ਼ਾ ਨਿਕਲਣਾ ਚਾਹੀਦਾ, ਵਧੀਆ ਸਹੂਲਤ ਆਉਣੀ ਚਾਹੀਦੀ ਹੈਗੀ ਬੱਚਿਆਂ ਵਾਸਤੇ ਵੀ ਅੱਗੇ ਵਧੀਆ ਹੋਇਆ ਜੀ। ਨਿਆਣੇ ਨਿਆਣੇ ਬੱਚੇ ਨੇ ਜਿਹੜੇ ਨਸ਼ੇ ਤੇ ਲੱਗੇ ਪਏ ਨੇਗੇ। ਇਹ ਸਾਨੂੰ ਨਹੀਂ ਪਤਾ ਜੀ ਬਾਹਰੋਂ ਆਉਂਦਾ ਗਾ ਕਿ ਕਿੱਥੋਂ ਵੇਚਦੇ ਨੇਗੇ। ਨਾਲੇ ਤਾਂ ਦਾਰੂ ਬੰਦ ਹੋਣੀ ਚਾਹੀਦੀ ਹੈ ਜੀ ਨਗਰ ਚੋਂ, ਨਾਲੇ ਨਸ਼ਾ ਬੰਦ ਹੋਣਾ ਚਾਹੀਦਾ।
ਬੀਬੀ, ਜੇਕਰ ਗੱਲ ਕੀਤੀ ਜਾਵੇ, ਦੱਸਿਆ ਜਾ ਰਿਹਾ ਕਿ ਜ਼ਹਿਰੀਲੀ ਸ਼ਰਾਬ ਪੀਤੀ ਦੀ ਚਾਰਾਂ ਦੀ ਚਾਰ ਮੌਤ ਹੋ ਗਈ ਤੇ ਦੋ ਗੰਭੀਰ ਨੇ।
ਹਾਂ ਹਾਂਜੀ, ਦੋ ਹਜੇ ਜੀ ਮ- ਮ- ਲੈ ਕੇ ਗਏ ਹੋਏ ਨੇਗੇ, ਚਾਰ ਡੈੱਡ ਹੋ ਗਏ।
ਅ, ਬਿਲਕੁਲ, ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਬਾਹਰੋਂ ਸ਼ਰਾਬ ਆਉਂਦੀ ਹੈ ਜਾਂ ਅੰਦਰੋਂ ਆਉਂਦੀ ਹੈ, ਇਹ ਕੁਝ ਪਤਾ ਨਹੀਂ, ਪਰ ਜ਼ਹਿਰੀਲੀ ਸ਼ਰਾਬ ਕੁਝ ਵਿਅਕਤੀਆਂ ਦੇ ਵੱਲੋਂ ਰਾਤ ਪੀਤੀ ਜਾਂਦੀ ਹੈ ਤੇ ਚਾਰ ਦੀ ਮੌਤ ਹੋ ਜਾਂਦੀ ਹੈ। ਬਾਈ ਜੀ ਖੜੇ ਨੇ, ਕੀ ਨਾਮ ਬਾਈ ਜੀ?
ਜਮੇਰ ਸਿੰਘ ਜੀ।
ਅਜਮੇਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਬੜੀ ਦੁਖਦਾਈ ਘਟਨਾ, ਚਾਰ ਘਰਾਂ ਦੇ ਸੱਥਰ ਵਿਕ ਗਏ ਨੇ, ਦੋ ਹਲੇ ਗੰਭੀਰ ਨੇ।
ਇਹ ਬਹੁਤ ਮਾੜੀ ਗੱਲ ਹੈ ਜੀ। ਦੇਖੋ ਜੀ, ਇਹ ਬੱਚਿਆਂ ਦਾ ਨਸ਼ਾ ਹੈ ਜਿਹੜਾ, ਕੋਈ ਸਰਕਾਰਾਂ ਸਾਡੇ ਤੇ ਧਿਆਨ ਨਹੀਂ ਦੇ ਰਹੀਆਂ, ਸਾਡੇ ਪਿੰਡ ਤੇ ਕੋਈ ਧਿਆਨ ਨਹੀਂ ਦਿੰਦੀਆਂ ਸਰਕਾਰਾਂ ਜੀ। ਕੋਈ ਹਾਲੇ ਤੱਕ ਕਿਸੇ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਸਾਡੀ ਕੋਈ ਸੁਣਦਾ ਨਹੀਂ ਸੁਣਵਾਈ ਜੀ। ਸਾਡੇ ਪਿੰਡ 'ਚ ਬਾਹਰੋਂ ਸਰ- ਹਰਿਆਣੇ ਦੀ ਦਾਰੂ ਵਿਕਦੀ ਆ ਜੀ, ਤੇ ਵੇਚਣ ਵਾਲਿਆਂ ਤੇ ਨੱਥ ਪਾਉਣੀ ਚਾਹੀਦੀ ਹੈ ਸਰਕਾਰ ਨੂੰ ਜੀ। ਠੀਕ ਹੈ ਜੀ।
ਤੇ ਕੱਲ ਨੂੰ ਮੇਰਾ ਵੀ ਬੇਟਾ ਹੋ ਸਕਦਾ ਹੈ, ਗੁਜ਼ਰ ਸਕਦਾ ਕੱਲ ਨੂੰ ਹੋਰ ਤੇ ਵੀ ਕਿਸੇ ਦੇ ਮਾਂ ਬਾਪ ਭੈਣਾਂ ਦੇ ਪੁੱਤ ਗੁਜ਼ਰ ਸਕਦੇ ਤੇ ਕਿਸੇ ਵੀਰ ਭੈਣ ਦਾ ਪੁੱਤ- ਅਹ ਭਾਈ ਗੁਜ਼ਰ ਜੇ, ਉਹ ਤੇ ਕੀ ਵਾਪਰੂਗੀ? ਸਾਡੀਆਂ ਸਰਕਾਰਾਂ ਕੋਈ ਕੁ- ਕੁਛ ਨਹੀਂ ਕਰਦੀਆਂ, ਵੋਟਾਂ ਲੈ ਕੇ ਵਗ ਜਾਂਦੀਆਂ ਨੇ। ਹਾਂ ਜੀ, ਸਾਨੂੰ ਵੋਟਾਂ ਪਾਓ, ਤੁਹਾਡਾ ਆਹ ਕਰਾਂਗੇ, ਆਹ ਕਰਾਂਗੇ, ਸਾਡਾ ਕੁਛ ਨਹੀਂ ਕਰਦੀਆਂ ਪਿੰਡ ਦਾ ਨੁਮਾਇੰਦਾ।
ਜੀ ਬਿਲਕੁਲ, ਪਿੰਡ ਵਾਸੀਆਂ ਦਾ ਕਹਿਣਾ ਕਿ ਵੋਟਾਂ ਸਮੇਂ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਗੁੱਜਰਾਂ ਪਿੰਡ ਦੇ ਵਿੱਚ ਚਾਰ ਘਰਾਂ ਦੇ ਵਿੱਚ ਸੱਥਰ ਬਚ ਵਿਛ ਚੁੱਕੇ ਨੇ ਅਤੇ ਦੋ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਨੇ। ਉੱਥੇ ਹੀ ਦੱਸਿਆ ਜਾ ਰਿਹਾ ਕਿ ਸ਼ਰਾਬ ਹਰਿਆਣੇ ਦੇ ਵਿੱਚੋਂ ਆਉਂਦੀ ਆ ਅਤੇ ਕੁਝ ਲੋਕ ਸਪਲਾਈ ਕਰਦੇ ਨੇ ਪਿੰਡਾਂ ਦੇ ਵਿੱਚ, ਜਿਸ ਕਾਰਨ ਇਹ ਭਾਣਾ ਵਾਪਰਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਗੁੱਜਰਾਂ, Sangrur.